ਕਿਵੇਂ ਆ ਜੀ?
ਖੀਰੀ ਆ ਬਾਈ, ਖੀਰੀ।
ਖੀਰੀ ਆ ਬਾਈ ਦੰਦਾਂ 'ਚ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਲੈਣ ਦੇਣਾ ਮਗਰ।
ਦੁੱਧ ਦੰਦ।
ਇੱਕ ਆਹ ਬਹੁਤ ਚੰਗੀ ਵੱਛੀ ਤਿਆਰ ਹੋਈ ਹੋਈ ਜੀ, ਇਹ ਜਰਸੀ ਆ ਵੀਰੇ ਡੱਬੀ ਜੀ।
ਇਹ ਜਰਸੀ ਆ ਬਾਈ। ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਇੱਕ ਲੱਖ ਦਸ ਹਜ਼ਾਰ ਹੈ ਜੀ।
ਇਹ ਦੋਂਦੀ ਵੱਛੀ ਆ ਬਾਈ, ਆਹ ਤੁਸੀਂ ਦੇਖ ਸਕਦੇ ਹੋ, ਪਹਿਲਾ ਸੂਆ ਸੂਣੀ ਆ, ਪਰ ਵੱਛੀ ਤਿਆਰ ਬਹੁਤ ਚੰਗੀ ਹੋਈ ਹੋਈ ਆ।
ਪੰਦਰਾਂ ਦਿਨ ਲੈਂਦੇ।
ਵੱਛੀ ਛੋਟੀ ਆ ਪਰ ਲੇਵਾ ਵੱਡਾ, ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਪੰਦਰਾਂ ਦਿਨਾਂ ਦੀ ਕੱਚੀ ਆ ਜੀ।
ਹਾਂਜੀ ਬਾਈ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਬਾਈ ਇਹਦਾ ਇੱਕ ਪੈਂਹਠ ਆ।
ਇੱਕ ਪੈਂਹਠ ਦੀ ਬਾਈ ਕਹਿੰਦਾ ਦੇ ਦਾਂਗੇ ਦੋਸਤੋ, ਆਪਾਂ ਖੋਲ ਕੇ ਤੁਹਾਨੂੰ ਦਿਖਾ ਕੀ ਰੇਟ ਆ ਜੀ।
ਇਹਦਾ ਬਾਈ ਚਾਲੀ ਤੋਂ ਬਿਆਲੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਚਾਲੀ ਤੋਂ ਬਿਆਲੀ ਕਿਲੋ ਦੁੱਧ ਪਲੂਨ ਦਾ ਦਿੱਤਾ ਹੋਇਆ, ਦੂਜਾ ਸੂਆ ਜੀ। ਦੰਦਾਂ 'ਚ ਕਿਵੇਂ ਆ ਜੀ? ਬਾਈ ਦਾ ਬਾਈ ਕਹਿੰਦੇ ਮੰਡੀ ਧਨੌਲਾ ਦੇਖ ਕੇ ਆ ਕੇ, ਅੱਜ ਨਾ ਗਿਆਰਾਂ ਮਾਰਚ ਆ ਬਾਈ ਕਹਿੰਦੇ ਮੰਡੀ ਲੱਗੀ ਹੋਈ ਸੀ, ਮੰਡੀ ਦੇਖ ਕੇ ਸਾਰੀ ਫੇਰ ਆ ਕੇ ਬਾਈ ਤੋਂ ਗਾਂ ਲਈ ਆ ਦੋ ਲੱਖ ਦੀ ਦੋਸਤੋ।
ਲੈ ਬਾਈ, ਤਲਾਨਾ ਮੰਡੀ ਸਾਰੀ ਦੇਖ ਕੇ ਆਇਆ।
ਨੇ ਦੋ ਗਾਵਾਂ,
ਉਹ ਇੱਕ ਗਰਲੈਂਡੋ ਆ ਬਾਈ, ਇੱਕ ਸਾਹੀਵਾਲ।
ਇੱਕ ਗਰਲੈਂਡੋ ਆ ਤੇ ਇੱਕ ਸਾਹੀਵਾਲ ਆ ਜੀ। ਇਹਨਾਂ ਦੀ ਡਿਟੇਲ ਵੀਰ ਜੀ?
ਡਿਟੇਲ ਬਾਈ, ਗਰਲੈਂਡੋ ਨੇ ਵੀਹ ਕਿਲੋ ਦੁੱਧ ਪਲੂਣ ਨੇ ਦਿੱਤਾਗਾ।
ਗਰਲੈਂਡੋ ਨੇ ਵੀਹ ਕਿਲੋ ਦੁੱਧ ਪਲੂਨ ਨੇ ਦਿੱਤਾ ਜੀ। ਜੇ ਆਪਾਂ ਹੁਣ ਗੱਲ
ਬਹੁਤ ਚੰਗੀ ਬੱਚਾ, ਜਿਵੇਂ ਅਸਲ ਬ੍ਰਾਜ਼ੀਲ ਵਾਲੀ ਗਰਲੈਂਡੋ।
ਅਸਲ ਬ੍ਰਾਜ਼ੀਲ ਵਾਲੀ ਬਾਈ ਕਹਿੰਦਾ ਗਰੈਂਡੋ ਆ। ਜੇ ਆਪਾਂ ਗੱਲ ਕਰੀਏ ਬਾਈ ਹੁਣ ਕੈ ਕੁ ਦਿਨ ਲੈ ਜੂ ਸੂਣ ਚ ਜੀ?
ਹਫਤਾ ਲੈ ਜੂ ਬਾਈ, ਪਰ ਚੀਜ਼ ਆ।
ਇਹ ਜਿਹੜੀ ਸਾਹੀਵਾਲ ਖੜੀ ਆ ਜੀ, ਸਾਹੀਵਾਲ ਚੰਗੀ, ਪਲੂਨ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਜੀ।
ਇਹ ਵੀ ਬਹੁਤ ਚੰਗੀ ਬੱਚੀ ਹੈ ਬਾਈ। ਪਲੂਣ ਨੇ ਦਿੱਤਾ ਸੋਲਾਂ ਸਤਾਰਾਂ ਕਿਲੋ ਦੁੱਧ।
ਹੁਣ ਸਤਿ ਸ੍ਰੀ ਅਕਾਲ ਦੋਸਤੋ, ਮੈਂ lakhwinder ਸਿੰਘ PEDHNI KALAN ਬਾਈ। ਅੱਜ ਆਪਾਂ ਖੜੇ ਸੀ ਬਾਈ ਪ੍ਰਦੀਪ dairy farm ਲੋਹਾ ਖੇੜਾ ਵਾਲੇ ਵੀਰ ਕੋਲੇ। ਬਾਈ ਦਾ ਜਿਹੜਾ ਪਿੰਡ ਆ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ ਬਾਈ। ਜਦੋਂ ਆਪਾਂ ਸੰਗਰੂਰ ਤੋਂ ਬਰਨਾਲੇ ਨੂੰ ਜਾਂਦੇ ਆ, ਬਠਿੰਡਾ ਬਰਨਾਲਾ ਰੋਡ ਆ ਜਿਹੜਾ, ਉਹਦੇ ਤੇ ਟੋਲ ਪਲਾਜ਼ਾ ਪੈਂਦਾ। ਟੋਲ ਪਲਾਜ਼ੇ ਤੋਂ ਰੋਡ ਤੋਂ ਬਾਈ ਆਪਾਂ ਜਦੋਂ ਖੱਬੇ ਪਾਸੇ ਉਤਰਦੇ ਆ ਸੰਗਰੂਰ ਕੰਨੀ ਆਉਂਦੇ ਤਾਂ ਬਾਈ ਦਾ ਪਿੰਡ ਪੈਂਦਾ ਲੋਹਾ ਖੇੜਾ। ਬਾਈ ਕੋਲੇ ਨਾ ਹਮੇਸ਼ਾ ਅੱਠ ਤੋਂ ਦਸ ਮੱਝਾਂ ਤੇ ਪੰਦਰਾਂ ਵੀਹ ਗਾਵਾਂ ਚੰਗੀਆਂ ਹੁੰਦੀਆਂ ਨੇ। ਬਾਈ ਦਾ ਸੇਲ ਪਰਚੇਜ ਦਾ ਕੰਮ ਆ। ਅੱਜ ਆਪਾਂ ਬਾਈ ਤੋਂ ਨਾ ਪਸ਼ੂ ਦਿਖਾਵਾਂਗੇ ਤੇ ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਆਜੋ ਆਪਾਂ ਮਿਲਾਉਂਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੀ ਠੀਕ ਠਾਕ ਆ?
ਵਧੀਆ ਜੀ, ਵਧੀਆ ਜੀ, ਇੱਕ ਨੰਬਰ ਜੀ।
ਘਰ ਪਰਿਵਾਰ ਜੀ? ਕੰਮ ਕਾਰ ਕਿੱਦਾਂ ਚੱਲ ਰਿਹਾ ਵੀਰ ਜੀ? ਅੱਛਾ ਬਾਈ ਜੀ, ਜਿਹੜੀ ਆਪਾਂ ਹੁਣ ਕੈਮਰੇ ਤੇ ਇੱਕ ਨੰਬਰ ਮੱਝ ਦੇਖ ਰਹੇ ਆ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਬਾਈ, ਜੇ ਕੋਈ ਮੰਨ ਕੇ ਲੈਣ ਦਾ ਚਾਹਵਾਨ ਹੋਇਆ ਦੁੱਧ ਬਾਈ ਕਿਲੋ ਤਿਆਰ ਕਰਕੇ ਦੇ ਦਾਂ।
ਤੀਜਾ ਸੂਆ ਜੀ, ਬਾਈ ਕਿਲੋ ਦੁੱਧ ਤਿਆਰ ਕਰਕੇ ਦੇ ਦਾਂਗੇ।
ਹਾਂਜੀ। ਹੁਣ ਚੌਦਾਂ ਕਿਲੋ ਜੀ ਕੰਡੇ ਵਾਲਾ ਤਿਆਰ ਅੱਜ ਚੌਥੇ ਦਿਨ,
ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ ਬਾਈ। ਕੈ ਕੁ ਦਿਨਾਂ ਦੀ ਸੂਈ ਹੋਈ ਆ ਬਾਈ?
ਚਾਰ ਦਿਨ ਹੋ ਗਏ ਬਾਈ,
ਚਾਰ ਦਿਨ ਹੋ ਗਏ ਸੂਈ ਨੂੰ। ਬੱਚਾ ਕੀ?
ਤਿਆਰ ਕਰਕੇ ਦੇ ਦਾਂਗੇ ਬਾਈ,
ਬਾਈ ਕਿਲੋ ਦੁੱਧ ਤਿਆਰ ਕਰਕੇ ਦੇ ਦਾਂਗੇ।
ਤਿਆਰ ਕਰਕੇ ਦੇ ਦਾਂਗੇ ਬਾਈ।
ਬੱਚਾ ਕੀ ਆ ਬਾਈ ਇਹਦਾ?
ਬਾਈ ਬੱਚਾ ਇਹਦਾ ਮੰਨ ਕੇ ਐਕਸਪਾਇਰ ਹੋ ਗਿਆ ਤੇ ਉਹ ਸਾਹਮਣੇ ਪਿਆ ਗਾ ਖਰੇਟ ਗੱਬਣ ਦੀ, ਇਹਦੀ ਵੀਡੀਓ ਆਪਣੇ ਕੋਲੇ ਬਣੀ ਹੋਈ ਆ ਚਾਰ ਦਿਨ ਪਹਿਲਾਂ ਦੀ, ਤੇ ਮੰਨ ਕੇ ਵੀ ਬੱਚੇ ਦੇ ਖਰੇਟ ਤੇ ਧਾਰ ਮਾਰ ਤੇ ਨਾਲ ਦੀ ਨਾਲ।
ਅੱਛਾ ਜੀ, ਅੱਛਾ ਜੀ। ਤੇ ਖਰੇੜ ਤੇ ਮਿਲਦੀ ਆ ਬਾਈ ਬੱਚੇ ਤੇ, ਬੱਚਾ ਬਾਈ ਕਹਿੰਦਾ ਮਰ ਗਿਆ।
ਹਾਂ,
ਬਾਈ ਜਿਹੜੀ ਆਪਾਂ ਇੱਕ ਨੰਬਰ ਮੱਝ ਹੁਣ ਬੌਲੇ ਤੋਂ ਖਾਲੀ ਕਰੀ ਆ ਬਾਈ, ਕਿਹੜਾ
ਇਹ ਬਾਈ ਹੁਣੇ ਖਾਲੀ ਕੀਤੀ ਹੈ ਬੋਲੇ ਚੋਂ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ। ਇਹ ਪਰਸੋਂ ਦੀ ਸੂਈ ਆਈ ਹੋਣੀ ਆਪਣੇ ਕੋਲੇ ਤੇ ਹੁਣੇ ਖਾਲੀ ਕੀਤੇ ਮਗ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਆਈ ਹੋਣੀ ਆ।
ਹਾਂ, ਕੱਟੀ ਆ ਮਗਰ।
ਬੱਚਾ ਕੀ ਆ ਜੀ? ਬੱਚਾ ਕੱਟੀ ਆ ਜੀ। ਤੇ ਇਹਦਾ ਰੇਟ ਕੀ ਰਹੂਗਾ ਵੀਰੇ?
ਇੱਕ ਲੱਖ ਚਾਲੀ ਹਜ਼ਾਰ ਰੁਪਏ ਜੀ।
ਇੱਕ ਲੱਖ ਚਾਲੀ ਹਜ਼ਾਰ ਜੀ। ਸੂਆ ਕਿਹੜਾ ਵੀਰੇ?
ਦੂਜਾ
ਦੂਜਾ ਸੂਆ। ਤੇ ਆ ਜਿਹੜੀ ਆਪਾਂ ਬੱਚੀ ਦੇਖ ਰਹੇ ਆ ਜੀ,
ਇਹ ਚਾਰ ਦੰਦ ਜਰਸੀ ਹੈ ਜੀ,
ਚਾਰ ਦੰਦ ਜਰਸੀ ਆ, ਦੁੱਧ ਦੀ ਰਿਪੋਰਟ ਕੀ ਆ ਬਾਈ?
ਹੁਣ ਇਸ ਟਾਈਮ ਅਠਾਰਾਂ ਉੱਨੀ ਕਿਲੋ ਤਿਆਰ,
ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ, ਮਗਰ ਬੱਚੀ ਆ।
ਮਗਰ ਬੱਚੀ ਹੈ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਇਹਦਾ ਸਵਾ ਲੱਖ ਰੁਪਏ ਜੀ।
ਸਵਾ ਲੱਖ ਰੁਪਈਆ ਬਾਈ ਕਹਿੰਦਾ ਰੇਟ ਰਹੂਗਾ। ਤੇ ਅਗਲੀ ਬੱਚੀ ਆ ਜਿਹੜੀ ਜੀ, ਖੀਰੀ ਬੱਚੀ ਜੀ, ਤਾਜੀ ਸੂਈ, ਕੈ ਦਿਨਾਂ ਦੀ ਸੂਈ ਆ ਜੀ?
ਇਹ ਖੀਰੀ ਬੱਚੀ ਹੈ ਬਾਈ, ਇਹ ਵੀ ਤਾਜੀ ਸੂਈ ਹੋਈ ਆ, ਦੁੱਧ ਦੇ ਦੂ ਤੀਹ ਕਿਲੋ। ਅੱਜ ਤੀਜਾ ਦਿਨ ਆ ਬਾਈ,
ਅੱਜ ਤੀਜਾ ਦਿਨ ਆ ਜੀ। ਮਗਰ ਕੀ ਹੈ ਜੀ?
ਬੱਚਾ ਜੀ।
ਬੱਚਾ। ਇਹਦਾ ਕੀ ਰੇਟ ਰਹੂਗਾ ਜੀ?
ਰੇਟ ਇਹਦਾ ਲੈਣ ਦੇਣ ਇੱਕ ਪੰਤਾਲੀ ਜੀ।
ਇਹ ਦੰਦਾਂ 'ਚ ਕਿਵੇਂ ਆ ਜੀ?
ਖੀਰੀ ਆ ਬਾਈ, ਖੀਰੀ, ਦੁੱਧ ਦੰਦ।
ਖੀਰੀ ਆ ਬਾਈ ਦੰਦਾਂ 'ਚ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਲੈਣ ਦੇਣਾ, ਮਗਰ ਵੱਛਾ। ਤੇ ਅਗਲੀ ਜਿਹੜੀ ਗਾਂ ਖੜੀ ਆ ਵੀਰੇ,
ਹਾਂਜੀ, ਇਹ ਵੀ ਪਹਿਲਣਾ ਜੀ, ਚਾਰ ਦੰਦ, ਇਹਦੇ ਲਈ ਬਾਈ ਕਿਲੋ ਤਿਆਰ,
ਪਹਿਲਾਂ ਚਾਰ ਦੰਦ, ਬਾਈ ਕਿਲੋ ਦੁੱਧ ਤਿਆਰ, ਤੇ ਬੱਚਾ ਆਪਣਾ ਬੱਚਾ ਕੀ ਆ ਜੀ?
ਮੇਲ ਜੀ।
ਮੇਲ ਕਾਫ ਆ ਜੀ। ਤੇ ਇਹਦਾ ਰੇਟ ਕੀ ਰਹੂ ਜੀ?
ਇਹਦਾ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਅਗਲੀ ਵੱਛੀ ਆ ਜਿਹੜੀ,
ਇਹ ਬਾਈ ਦੇਵਾਂਗੇ ਇੱਕ ਲੱਖ ਤੇ ਸਤਾਰਾਂ ਹਜ਼ਾਰ ਦੀ, ਤੇ ਪੰਦਰਾਂ ਦਿਨਾਂ ਦੀ ਕੱਚੀ ਆ।
ਅੱਛਾ ਜੀ, ਇੱਕ ਲੱਖ ਸਤਾਰਾਂ ਹਜ਼ਾਰ ਦੀ ਦੇ ਦਾਂਗੇ ਬਾਈ। ਦੰਦਾਂ 'ਚ ਕਿਵੇਂ ਆ ਜੀ?
ਇਹ ਬਾਈ ਛਿੱਗੀ ਆ।
ਦੰਦਾਂ 'ਚ ਛਿੱਗੀ ਆ ਜੀ।
ਹਾਂਜੀ,
ਠੀਕ ਆ ਬਾਈ। ਸੂਆ ਕਿਹੜਾ ਜੀ?
ਦੂਜਾ ਜੀ।
ਦੂਜਾ ਸੂਆ। ਤੇ ਕਾਹ ਬਹੁਤ ਚੰਗੀ ਵੱਛੀ ਤਿਆਰ ਹੋਈ ਹੋਈ ਆ ਜੀ।
ਇਹ ਜਰਸੀ ਆ ਬਾਈ।
ਇਹ ਜਰਸੀ ਆ ਵੀਰੇ, ਡੱਬੀ ਜੀ।
ਹਾਂਜੀ ਹਾਂਜੀ, ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ।
ਤੇ ਇਹਦਾ ਰੇਟ ਕੀ ਰਹੂਗਾ ਬਾਈ? ਇੱਕ ਲੱਖ ਦਸ ਹਜ਼ਾਰ। ਤੇ ਜੀ ਇਹ ਸੂਆ ਕਿਹੜਾ ਜੀ?
ਦੂਜਾ ਸੂਗੀ ਬਾਈ, ਚੌਵੀ ਕਿਲੋ ਦੁੱਧ ਦਿੱਤਾ ਹੈ ਪਲੂਣ ਦਾ,
ਦੂਜਾ ਸੂਆ, ਚੌਵੀ ਕਿਲੋ। ਦੰਦਾਂ ਦੀ ਕਿਵੇਂ ਆ ਜੀ?
ਛਿੱਗੀ।
ਛਿੱਗੀ ਆ ਦੰਦਾਂ ਦੀ ਬਾਈ ਕਹਿੰਦਾ। ਤੇ ਅਗਲੀ ਜਿਹੜੀ ਖੜੀ ਹੈ ਜੀ,
ਇਹ ਬਾਈ ਕੱਚੀ ਆ ਗਾਂ, ਕੋਈ ਸਾਂਭਣ ਵਾਲਾ ਹੋ ਗਿਆ ਤਾਂ ਇਹਦੇ ਮੰਨ ਕੇ ਪੱਚੀ ਦਿਨ ਪਏ ਨੇ।
ਕੱਚੀ ਗਾਂ ਦੋਸਤੋ, ਸਾਹਮਣ ਵਾਲਾ ਸੱਤਰ ਹਜ਼ਾਰ ਦੀ ਦੇ ਦੰਦਾਂ 'ਚ ਕਿਵੇਂ ਆ ਵੀਰੇ?
ਹਾਂ, ਇਹ ਸੱਤਰ ਹਜ਼ਾਰ ਦੀ ਦੇ ਦਿੰਦੇ ਜੀ। ਛਿੱਗੀ ਆ ਜੀ।
ਦੂਆ ਜੀ,
ਸੂਆ ਦੂਜਾ ਜੀ ਉਹਦਾ, ਇਹ ਵੀ ਦੂਜਾ ਸੂਆ ਵੱਛੀ ਸੂੰਦੀ ਹੈ ਜੀ, ਦੁੱਧ ਅਠਾਈ ਕਿਲੋ ਪਲੂਣ ਦਾ ਦਿੱਤਾ ਹੋਇਆ।
ਦੂਜਾ ਸੂਆ ਜੀ। ਇੱਕ ਦੂਜਾ ਸੂਆ ਬਾਈ ਬੱਛੀ ਸੂੰਦੀ ਆ ਬਾਈ ਕਹਿੰਦਾ। ਇਹਦਾ ਰੇਟ ਕੀ ਹੈ ਜੀ?
ਇਹਦਾ ਲੈਣ ਦੇਣ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ।
ਇੱਕ ਲੱਖ ਦਸ ਹਜ਼ਾਰ ਰੁਪਈਆ ਜੀ। ਤੇ ਦੰਦਾਂ ਦੀ ਕਿਵੇਂ ਆ ਜੀ?
ਛਿੱਗੀ ਜੀ।
ਛਿੱਗੀ ਜੀ।
ਇਹ ਦੋਂਦੀ ਹੈ ਜੀ,
ਇਹ ਦੋਂਦੀ ਵੱਛੀ ਆ ਬਾਈ, ਆ ਤੁਸੀਂ ਦੇਖ ਸਕਦੇ ਹੋ। ਪਹਿਲਾ ਸੂਆ ਸੂਣੀ ਆ, ਪਰ ਬੱਛੀ ਤਿਆਰ ਬਹੁਤ ਚੰਗੀ ਹੋਈ ਹੋਈ ਆ। ਬੱਛੀ ਛੋਟੀ ਆ ਪਰ ਲੇਵਾ ਵੱਡਾ, ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਪੰਦਰਾਂ ਦਿਨ ਰਹਿੰਦੇ।
ਪੰਦਰਾਂ ਦਿਨਾਂ ਦੀ ਕੱਚੀ ਆ ਜੀ।
ਹਾਂਜੀ ਬਾਈ, ਰੇਟ ਬਾਈ ਇਹਦਾ ਇੱਕ ਪੈਂਹਠ ਆ।
ਤੇ ਇਹਦਾ ਰੇਟ ਕੀ ਰਹੂਗਾ ਜੀ? ਇੱਕ ਪੈਂਹਠ ਦੀ ਬਾਈ ਕਹਿੰਦਾ ਦੇ ਦਾਂਗੇ ਦੋਸਤੋ। ਆਪਾਂ ਖੋਲ ਕੇ ਤੁਹਾਨੂੰ ਦਿਖਾਉਣੇ ਆ। ਤੇ ਇੱਕ ਆ ਬਹੁਤ ਚੰਗੀ ਗਾਂ ਹੋਰ ਆਈ ਹੈ ਸਾਡੇ ਸਾਹਮਣੇ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਡਿਟੇਲ ਲੈਣੇ ਆ। ਜਿਹੜੀ ਇਹ ਗਾਂ ਵੀਰੇ ਬਹੁਤ ਵੱਡੇ ਕੱਦ ਕਾਠ ਦੀ, ਇਹਦਾ ਕੀ ਰੇਟ ਆ ਜੀ?
ਇਹਦਾ ਬਾਈ ਚਾਲੀ ਤੋਂ ਬਿਆਲੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਚਾਲੀ ਤੋਂ ਬਿਆਲੀ ਕਿਲੋ ਦੁੱਧ ਪਲੂਨ ਦਾ ਦਿੱਤਾ ਹੋਇਆ, ਦੂਜਾ ਸੂਆ ਜੀ। ਦੰਦਾਂ 'ਚ ਕਿਵੇਂ ਆ ਜੀ?
ਇਹ ਛਿੱਗੀ ਆ ਬਾਈ।
ਦੰਦਾਂ 'ਚ ਸਿੱਗੀ ਆ ਜੀ। ਜੇ ਰੇਟ ਦੀ ਗੱਲ ਕਰੀਏ ਵੀਰੇ, ਇਹਦਾ ਰੇਟ ਦੋ ਵੀਹ ਦੀ ਦੇਵਾਂਗੇ ਜੀ।
ਰੇਟ ਬਾਈ ਦੋ ਵੀਹ ਦੀ ਦੇਵਾਂਗੇ।
ਤੇ ਜਿਹੇ ਜੀ ਗਾਂ ਦੋਸਤੋ ਰੇਟ ਹੋਏ ਜੀ, ਉਹ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ, ਗਾਹਕਾਂ ਨੇ ਲਈ ਆ ਗਾਂ ਦੋ ਲੱਖ ਰੁਪਏ ਦੀ, ਬਹੁਤ ਚੰਗੀ ਗਾਂ ਗੀ, ਉਹਦੀ ਵੀ ਆਪਾਂ ਵੀਡੀਓ ਐਡ ਕਰ ਦਾਂਗੇ।
ਰੇਟ ਬਾਈ ਜਿਹੇ ਜੀ ਗਾਂ, ਰੇਟ ਤਾਂ ਉਹੀ ਜੀ ਹੋਊਗਾ।
ਤੇ ਆਹ ਬੱਸੀ ਖੜੀ ਆ ਵੀਰੇ ਇੱਕ, ਤੇ ਦੁੱਧ ਦੁੱਗ ਦੇ ਦੰਦ ਚੱਕੇ।
ਇਹ ਬਾਈ ਦੁੱਗ ਦੇ ਦੰਦ ਚੱਕੇ ਆ,
ਜੇ ਵੀਰੇ ਆਪਾਂ ਸੀਮਨ ਦੀ ਗੱਲ ਕਰੀਏ ਤਾਂ ਸੀਮਨ ਪਰ ਸਾਰੀ ਡਿਟੇਲ ਮਿਲ ਜੂ ਬਾਈ ਕੋਲੇ, ਜਿਹੜਾ ਵੀਰ ਆਊਗਾ ਲੈਣ।
ਸਾਰੀ ਡਿਟੇਲ ਮਿਲ ਜੂ ਬਾਈ।
ਇਹਦਾ ਰੇਟ ਕੀ ਰਹੂਗਾ ਵੀਰੇ?
ਰੇਟ ਬਾਈ ਜੀ ਦੋ ਲੱਖ ਪੱਚੀ ਹਜ਼ਾਰ ਰੁਪਏ ਲੈਣ ਦੇਣਾ,
ਦੋ ਲੱਖ ਪੱਚੀ ਹਜ਼ਾਰ। ਕਿੰਨੇ ਕੁ ਦਿਨਾਂ ਦੀ ਕੱਚੀ ਆ ਵੀਰੇ ਇਹ?
ਪੰਦਰਾਂ ਦਿਨ ਪਿਆ ਬਾਈ ਇਹਦੇ।
ਪੰਦਰਾਂ ਦਿਨਾਂ ਦੀ ਕੱਚੀ ਆ ਦੋਸਤੋ। ਜੇ ਕਿਸੇ ਵੀਰ ਇਹੋ ਜੀ ਗਾਂ ਲੈਣ ਦਾ ਚਾਹਵਾਨ ਹੋਵੇ, ਵੀਰ ਦਾ ਨੰਬਰ ਆਪਾਂ ਵੀਡੀਓ ਦੇ ਦਾਂਗੇ। ਇੱਕ ਆਹ ਗਾਂ ਬਾਈ ਵੀਰਾਂ ਨੇ ਲਈ ਆ, ਉਹਨਾਂ ਨੇ ਨਾ ਸਾਡੇ ਸਾਹਮਣੇ ਹੀ ਸੌਦਾ ਹੋਇਆ, ਇੱਕ ਆਹ ਬੱਸੀ ਲਈ ਆ।
ਇਹ ਦੂਜਾ ਸੂਆ ਸੂੰਦੀ ਆ ਬਾਈ, ਇਹ ਸੇਲ ਕਰਤੀ ਆਪਾਂ ਜੀ।
ਇਹ ਬੱਸੀ ਦੀ ਆਪਾਂ ਡਿਟੇਲ ਪੁੱਛਦੇ ਆ ਬਾਈ ਤੋਂ। ਬਾਈ ਪ੍ਰਦੀਪ ਆ ਜਾਓ ਮਾੜਾ ਜਿਹਾ ਨਾਲ ਤੁਸੀਂ ਵੀ। ਜੇ ਬਾਈ ਆਪਾਂ ਇਹ ਬੱਸੀ ਦੀ ਗੱਲ ਕਰੀਏ, ਇਹਦੀ ਕਿੰਨੀ ਕੁ ਏਜ ਆ ਜੀ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਜੀ।
ਹਾਂ,
ਠੀਕ ਹੈ ਜੀ। ਦੰਦਾਂ 'ਚ ਕਿਵੇਂ ਆ ਜੀ?
ਤੇ ਮੰਨ ਕੇ ਬਾਈ ਦੰਦਾਂ ਦੀ ਦਾ ਚੌਕ ਦੇ ਮੰਨ ਕੇ ਤੋੜ ਕੇ ਛਿੱਕ ਦੇ ਚੱਕ ਦੇ।
ਚੌਕ ਦੇ ਤੋੜ ਕੇ ਸਿੱਗ ਦੇ ਚੱਕ ਗਈ।
ਹਾਂ,
ਤੇ ਬਾਈ ਆਹ ਵੀਰ ਖੜੇ ਨੇ ਨਾਲ ਤੇ ਸਾਡੇ ਸਾਹਮਣੇ ਨਾਲ ਗਵਾਂਢੀ ਪਿੰਡ ਆ ਜੀ, ਤੇ ਸੰਗਰੂਰ ਦੇ ਨੇੜੇ ਬਡਰੁੱਖਾਂ ਬਾਈਆਂ ਦਾ ਫਾਰਮ ਆ।
ਇਹ ਆਪਣੇ ਗਵਾਂਢੀ ਪਿੰਡ ਦੇ ਨੇ ਬਾਈ, ਬੁੱਢ ਦੇ ਨੇ।
ਇਹਨਾਂ ਬਾਈਆਂ ਨੇ ਨਾ ਨਵਾਂ ਫਾਰਮ ਤਿਆਰ ਕਰਿਆ ਬਾਈਆਂ ਨੇ, ਮਾਸਟਰ ਜੀ ਫਾਰਮ ਦੇ ਨਾਲ।
ਇਹ ਨਵਾਂ ਫਾਰਮ ਤਿਆਰ ਕਰਿਆ ਜੀ ਮਾਸਟਰ ਜੀ ਨੇ।
ਤੇ ਇਹ ਬਾਈਆਂ ਨੇ ਲਈ ਆ। ਬਾਈ ਜੀ ਇਹ ਆਪਾਂ ਨੇ ਗਾਂ ਖਰੀਦੀ ਆ ਬਾਈ ਤੋਂ, ਪ੍ਰਦੀਪ ਤੋਂ। ਪਹਿਲਾਂ ਹੀ ਪਸ਼ੂ ਲੈ ਕੇ ਜਾਂਦੇ ਜੀ?
ਨਾ, ਪਹਿਲੀ ਵਾਰੀ ਲਈ ਹੈ
ਪਹਿਲੀ ਵਾਰੀ ਲਈ ਆ ਬਾਈ।
ਪਹਿਲੀ ਵਾਰੀ ਲਈ ਆ, ਨਵਾਂ ਫਾਰਮ ਤਿਆਰ
ਫਾਰਮ ਹੀ ਨਵਾਂ ਤਿਆਰ ਕਰਿਆ ਜੀ।
ਹਾਂਜੀ
ਕਰਿਆ। ਤੇ ਬਾਈ ਜੀ ਆਪਾਂ ਕਿੱਦਾਂ ਦੇਖ ਕੇ ਆਏ ਸੀ ਇਹਨਾਂ ਬਾਈ ਦੀ ਵੀਡੀਓ ਦੇਖ ਕੇ ਆਏ ਆਪਾਂ?
ਬਾਈ, ਬਾਈ ਨੂੰ ਪਹਿਲਾਂ ਤੋਂ ਜਾਣਦੇ ਆ, ਅੱਜ ਆਪਾਂ ਦੇਖਣ ਆਏ ਸੀ।
ਜਾਣਦੇ ਆ ਬਾਈ, ਜਾਂਦੇ ਆਉਂਦੇ ਰਹਿਣਾ ਪਿੰਡ ਇਹਨਾਂ ਦੇ।
ਅੱਛਾ, ਜਾਣਦੇ ਆ ਬਾਈ ਨੂੰ, ਪਹਿਲਾਂ ਆਉਂਦੇ ਰਹੇ ਆ ਜੀ।
ਹਾਂ, ਅੱਜ ਦੇਖਣ ਆਏ ਸੀ, ਬਸ ਸਾਨੂੰ ਪਸੰਦ ਆ ਗਈ ਬਾਈ।
ਤੇ ਆਪਾਂ ਤੁਹਾਨੂੰ ਖੋਲ ਕੇ ਵੀ ਇੱਕ ਵਾਰੀ ਦਿਖਾ ਦਾਂਗੇ। ਤੇ ਬਾਈ ਜੀ ਜੇ ਆਪਾਂ ਗੱਲ ਕਰੀਏ ਰੇਟ ਦੀ, ਇਹ ਕਿੰਨੇ ਦੀ ਲਈ ਆ ਬਾਈ ਆਪਾਂ ਨੇ?
ਇਹ ਬਾਈ
ਦੋ ਲੱਖ ਦੀ ਹੋਈ ਆ ਬਾਈ ਸੇਲ,
ਦੋ ਲੱਖ ਦੀ ਪੂਰੇ ਦੀ ਸੇਲ ਹੋਈ ਆ ਜੀ।
ਪੂਰੇ ਦੋ ਲੱਖ ਦੀ।
ਬਾਈ ਆਪਣੇ ਲਵੇ ਕਦੋਂ ਗਈ ਸੀ ਇਹ?
ਕੱਲ ਆਈ ਸੀ ਬਾਈ।
ਕੱਲ ਆਈ ਸੀ ਜੀ ਅਸੀਂ।
ਮੁੱਲ ਹੀ ਨਹੀਂ ਬਾਈ ਰੇਟ ਰੂਟ ਵਾਲਾ ਤਾਂ ਇਹਦਾ, ਜੇ ਆਪਾਂ ਕਹੀਏ ਵੀ ਕੀਮਤ ਕੂਮਤ ਦਾ ਕਿਸੇ ਪਾਸੇ ਦੀ ਵੀ ਨਹੀਂ, ਦੋ ਦੋ ਲੱਖ ਦਾ।
ਹਾਂ, ਇਹਦਾ ਮਾਣ ਤਾਨ ਚ ਹੀ ਦੇਤੀ ਬਾਈਆਂ ਨੂੰ ਬਾਈ।
ਨਾ ਬਾਈ, ਤਲਾਨਾ ਮੰਡੀ ਸਾਰੀ ਦੇਖ ਕੇ ਆਇਆ।
ਬਾਈ ਕਹਿੰਦੇ ਮੰਡੀ ਧਨੌਲਾ ਦੇਖ ਕੇ ਆ ਕੇ ਅੱਜ ਨਾ ਗਿਆਰਾਂ ਮਾਰਚ ਆ ਬਾਈ ਕਹਿੰਦੇ ਮੰਡੀ ਲੱਗੀ ਹੋਈ ਸੀ, ਮੰਡੀ ਦੇਖ ਕੇ ਸਾਰੀ ਫੇਰ ਆ ਕੇ ਬਾਈ ਤੋਂ ਗਾਂ ਲਈ ਆ ਦੋ ਲੱਖ ਦੀ।
ਹਾਂ।
ਦੋਸਤੋ ਏਦਾਂ ਬਾਈ ਕੋਲੇ ਪਸ਼ੂ ਪਾਲਕ ਵੀਰ ਹਮੇਸ਼ਾ ਆਉਂਦੇ ਹੀ ਰਹਿੰਦੇ ਨੇ, ਮੇਰਾ ਵੀ ਆਉਣਾ ਜਾਣਾ ਬਾਈ ਕੋਲੇ ਚੰਗਾ ਰਹਿੰਦਾ, ਕਈ ਵਾਰੀ ਵੀਡੀਓ ਬਣਾ ਚੁੱਕੇ ਆਪਾਂ। ਏਦਾਂ ਦੀਆਂ ਗਾਈਆਂ ਬਾਈ ਤੁਸੀਂ ਆ ਕੇ ਬਾਈਆਂ ਤੋਂ ਖਰੀਦ ਸਕਦੇ ਹੋ। ਜੇ ਬਾਈ ਕਹਿੰਦੇ ਸਾਨੂੰ ਮੰਡੀ ਤੇ ਚੰਗੀ ਨਹੀਂ ਲੱਗੀ ਕੋਈ, ਪਰ ਬਾਈ ਤੋਂ ਲੈ ਲਈ ਅਸੀਂ ਨੇ ਆ ਕੇ ਦੋ ਲੱਖ ਦੀ ਗਾਂ।
ਵੀਡੀਓ ਚ ਸੁਪਰ ਰੇਟ ਪਾਇਆ ਸੀ, ਅੱਜ ਮੇਰਾ ਜੀ ਕਹਿੰਦਾ ਵੀ ਸਵਾ ਇੰਨਾ ਕੁ ਝੱਗ ਹੋਣਾ ਸਾਰੀ।
ਤੁਸੀਂ ਦੇਖੋ ਤੇ ਇਦਾਂ ਦੇ ਪਸ਼ੂ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ ਬਾਈਆਂ ਤੋਂ। ਤੇ ਆ ਤੁਸੀਂ ਮੈਂ ਦਿਖਾ ਦਿੰਦਾ ਬਾਈ, ਦੇਖੋ ਗਾਹਕ ਬਾਈ ਕੋਲੇ ਕਿਵੇਂ ਬੈਠੇ ਰਹਿੰਦੇ ਨੇ। ਤੇ ਏਦਾਂ ਦੀਆਂ ਗਾਵਾਂ ਤੁਸੀਂ ਬਾਈ ਤੋਂ ਆ ਕੇ ਖਰੀਦ ਸਕਦੇ ਹੋ। ਦੂਜਾ ਸੂਆ ਸੂੰਦੀ ਆ, ਸੇਲ ਕਰਤੀ। ਇੱਕ ਵੀਰੇ ਆ ਖੁੱਲੀਆਂ ਫਿਰਦੀਆਂ ਨੇ ਦੋ ਗਾਵਾਂ,
ਉਹ ਇੱਕ ਗਰਲੈਂਡੋ ਆ ਬਾਈ, ਇੱਕ ਸਾਹੀਵਾਲ।
ਇੱਕ ਗਰਲੈਂਡੋ ਆ ਤੇ ਇੱਕ ਸਾਹੀਵਾਲ ਆ ਜੀ। ਇਹਨਾਂ ਦੀ ਡਿਟੇਲ ਵੀਰ ਜੀ?
ਡਿਟੇਲ ਬਾਈ, ਗਰਲੈਂਡੋ ਨੇ ਵੀਹ ਕਿਲੋ ਦੁੱਧ ਪਲੂਣ ਨੇ ਦਿੱਤਾਗਾ।
ਗਰਲੈਂਡੋ ਨੇ ਵੀਹ ਕਿਲੋ ਦੁੱਧ ਪਲੂਨ ਨੇ ਦਿੱਤਾ ਜੀ। ਜੇ ਆਪਾਂ ਹੁਣ ਗੱਲ
ਬਹੁਤ ਚੰਗੀ ਬੱਚਾ, ਜਿਵੇਂ ਅਸਲ ਬ੍ਰਾਜ਼ੀਲ ਵਾਲੀ ਗਰਲੈਂਡੋ।
ਅਸਲ ਬ੍ਰਾਜ਼ੀਲ ਵਾਲੀ ਬਾਈ ਕਹਿੰਦਾ ਗਰੈਂਡੋ ਆ। ਜੇ ਆਪਾਂ ਗੱਲ ਕਰੀਏ ਬਾਈ ਹੁਣ ਕੈ ਕੁ ਦਿਨ ਲੈ ਜੂ ਸੂਣ ਚ ਜੀ?
ਹਫਤਾ ਲੈ ਜੂ ਬਾਈ, ਪਰ ਚੀਜ਼ ਆ।
ਹਫਤਾ ਲੈ ਜੂ ਸੂਣ ਚ ਚੀਜ਼ ਆ ਜੀ। ਜੇ ਆਪਾਂ ਰੇਟ ਦੀ
ਜਿਹਦੇ ਜਿਹੜੇ ਵੀਰ ਸ਼ੌਕੀਨ ਆ ਬ੍ਰਾਜ਼ੀਲ ਚ ਦੇਖਦੇ ਨੇ ਗਰਲੈਂਡੋ, ਇੱਥੇ ਦੇਖ ਲੈਣਾ ਜੀ।
ਜੇ ਰੇਟ ਦੀ ਗੱਲ ਕਰੀਏ ਬਾਈ, ਇਹਦੀ ਰੇਟ ਸਵਾ ਲੱਖ ਰੁਪਈਆ ਬਾਈ।
ਇਹਦਾ ਸਵਾ ਲੱਖ ਬਾਈ।
ਜੇ ਆਪਾਂ ਦੰਦਾਂ ਦੰਦਾਂ ਦੀ ਗੱਲ ਕਰੀਏ, ਦੰਦਾਂ 'ਚ ਚੌਗੀ ਆ ਦੋਸਤੋ।
ਚੌਗੀ ਬਾਈ,
ਤੇ ਇਹ ਜਿਹੜੀ ਸਾਹੀਵਾਲ ਖੜੀ ਆ ਜੀ, ਸਾਹੀਵਾਲ ਚੰਗੀ, ਪਲੂਨ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਜੀ।
ਇਹ ਵੀ ਬਹੁਤ ਚੰਗੀ ਬੱਚੀ ਹੈ ਬਾਈ। ਪਲੂਣ ਨੇ ਦਿੱਤਾ ਸੋਲਾਂ ਸਤਾਰਾਂ ਕਿਲੋ ਦੁੱਧ।
ਹੁਣ ਦੂਜਾ ਸੂਆ ਸੂੰਦੀ ਆ ਜੀ।
ਹੁਣ ਦੂਜਾ ਸੂਆ ਸੂ ਵੀਰੇ,
ਦੰਦਾਂ ਦੀ ਗੱਲ ਕਰੀਏ ਬਾਈ, ਦੰਦਾਂ ਦੀ ਛਿੱਗੀ ਆ।
ਛਿੱਗੀ ਹੈ ਬਾਈ,
ਜੇ ਰੇਟ ਦੀ ਗੱਲ ਕਰੀਏ, ਰੇਟ ਪਚਾਸੀ ਹਜ਼ਾਰ ਰੁਪਈਆ।
ਰੇਟ ਪਚਾਸੀ ਆ।
ਦੋਸਤੋ ਜੇ ਕਿਸੇ ਵੀਰ ਨੂੰ ਇਹੋ ਜਿਹੀਆਂ ਗਾਵਾਂ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਕੋਲੇ ਆ ਕੇ ਤੁਸੀਂ ਗਾਵਾਂ ਖਰੀਦ ਸਕਦੇ ਹੋ। ਇਹੋ ਜਿਹੀਆਂ ਗਾਵਾਂ ਤੇ ਪੰਜ ਸੱਤ ਮੱਝਾਂ ਚੰਗੀਆਂ ਤੋਂ ਚੰਗੀਆਂ ਬਾਈ ਕੋਲੇ ਹਮੇਸ਼ਾ ਹੁੰਦੀਆਂ।